ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਹਰ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ। ਸੋ ਐਸੀ ਪਰਉਪਕਾਰ ਵਾਲੀ ਬਾਣੀ ਜਿਸ ਮਨੁੱਖ ਦੇ ਹਿਰਦੇ ਵਿੱਚ ਵਸਦੀ ਹੈ, ਉੱਥੇ ਖਾਲਸਾ ਜੀ ਅਕਾਲ ਪੁਰਖ ਵਾਹਿਗੁਰੂ ਆਪ ਵਸਦਾ ਹੈ। ਜਿਹੜੀ ਰਸਨਾ ਦੇ ਨਾਲ ਵਾਹਿਗੁਰੂ ਜਪੀਦਾ ਹੈ, ਬਾਣੀ ਪੜ੍ਹੀ ਦੀ ਹੀ ਅਭਿਆਸ ਕਰੀਦਾ ਹੈ, ਉੱਥੇ ਖਾਲਸਾ ਜੀ ਵਾਹਿਗੁਰੂ ਜੀ ਮਹਾਰਾਜ ਜੀ ਆਪ ਵਸ ਜਾਂਦੇ ਹਨ। ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹਨ, ਭਾਈ ਨਾਮ ਧਿਆਈਏ, ਬਾਣੀ ਪੜ੍ਹੀਏ, ਸਤਿਗੁਰ ਸੱਚੇ ਪਾਤਸ਼ਾਹ ਦਾ ਹੁਕਮ ਕਮਾਈਏ, ਕਿਉਂਕਿ ਜਿਹੜਾ ਬਾਣੀ ਗਾਉਂਦਾ ਪੜ੍ਹਦਾ ਹੈ ਉਹਨੂੰ ਖਾਲਸਾ ਜੀ ਮਹਾਰਾਜ ਦੇ ਦਰੋਂ ਖੁਸ਼ੀਆਂ ਪ੍ਰਾਪਤ ਹੁੰਦੀਆਂ, ਆਤਮਿਕ ਆਨੰਦ ਪ੍ਰਾਪਤ ਹੁੰਦਾ ਹੈ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਕਹੋ ਨਾਨਕ ਸੋਈ ਨਰ ਸੁਖੀਆ ਰਾਮ ਨਾਮ ਗੁਣ ਗਾਵੈ। ਜਿਹੜਾ ਵਾਹਿਗੁਰੂ ਜੀ ਦੇ ਗੁਣ ਗਾਉਂਦਾ ਹੈ, ਮਹਾਰਾਜ ਜੀਆਂ ਦੀ ਸਿਫਤ ਗਾਉਂਦਾ ਹੈ, ਨਾਮ ਜਪਦਾ ਹੈ, ਖਾਲਸਾ ਜੀ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਉਹੀ ਪੁਰਖ ਜਿਹੜਾ ਸੁਖੀ ਹੈ, ਸੁਖੀਆ ਹੈ ਸੰਸਾਰ ਵਿੱਚ। ਔਰ ਸਗਲ ਜਗ ਮਾਇਆ ਮੋਹਿਆ ਨਿਰਭੈ ਪਦ ਨਹੀਂ ਪਾਵੈ। ਤੇ ਹੋਰ ਜਿਹੜੇ ਇਨਸਾਨ ਹਨ ਜਾਂ ਧਰਤੀ ਤੇ ਜੀਵ ਹਨ, ਸਾਰੇ ਖਾਲਸਾ ਜੀ ਮੋਹਣੀ ਮਾਇਆ ਨੇ ਲੁੱਟ ਲਏ ਹਨ, ਲੱਟੂ ਬਣਾ ਲਏ ਹਨ, ਤੇ ਉਹ ਕਦੇ ਵੀ ਖਾਲਸਾ ਜੀ ਡਰ ਰਹਿਤ ਜਿਹੜਾ ਮਰਤਬਾ ਹੈ ਉਹਨੂੰ ਪ੍ਰਾਪਤ ਨਹੀਂ ਕਰ ਸਕਦੇ, ਭਾਵ ਕਿ ਜ਼ਿੰਦਗੀ ਨੂੰ ਸੁੱਖ ਨਾਲ ਨਹੀਂ ਜਿਉ ਸਕਦੇ। ਸੋ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸਮਝਾਉਂਦੇ ਹਨ ਕਿ ਮਨ ਰੇ ਕਹਾ ਭਇਓ ਤੈ ਬਉਰਾ, ਇਹ ਕਿਉਂ ਝੱਲਾ ਹੋਇਆ ਫਿਰਦਾ ਮਨਾ, ਵਾਹਿਗੁਰੂ ਜੀ ਦਾ ਨਾਮ ਜਪ, ਬਾਣੀ ਪੜ੍ਹ। ਅਹਨਸ ਔਦ ਘਟੈ ਨਹੀਂ ਜਾਣੈ ਭਇਓ ਲੋਭ ਸੰਗ ਹੌਰਾ। ਕਹਿੰਦੇ ਤੂੰ ਕਿਉਂ ਨਹੀਂ ਸਮਝਦਾ, ਇਹ ਦਿਨ ਕਰਕੇ ਰਾਤ ਕਰਕੇ ਤੇਰੀ ਉਮਰ ਜਿਹੜੀ ਹੈ ਘਟਦੀ ਜਾ ਰਹੀ ਹੈ ਤੇ ਤੂੰ ਲਾਲਚ ਵਿੱਚ ਲੱਗਾ ਹੋਇਆ, ਝੱਲਾ ਹੋਇਆ ਫਿਰਦਾ। ਪਰ ਮਹਾਰਾਜ ਕਹਿੰਦੇ ਸਮਝ ਵਿਚਾਰ ਕਰ, ਤੇਰੀ ਉਮਰ ਦਿਨੋਂ ਦਿਨ ਘਟਦੀ ਜਾ ਰਹੀ ਹੈ, ਸੋਝੀ ਕਰ, ਉਸ ਵਾਹਿਗੁਰੂ ਜੀ ਨੂੰ ਯਾਦ ਕਰ। ਜੋ ਤਨ ਤੈ ਆਪਣੋ ਕਰ ਮਾਨਿਓ ਅਰ ਸੁੰਦਰ ਗ੍ਰਹਿ ਨਾਰੀ। ਜਿਹੜੀ ਭਰਾ ਤੂੰ ਇਸਤਰੀ ਆਪਣੀ ਸਮਝੀ ਹੋਈ ਹੈ, ਜਾਂ ਜਿਹੜਾ ਆਪਣਾ ਸਰੀਰ ਤੂੰ ਆਪਣੀ ਦੇਹੀ ਨੂੰ ਮੰਨਿਆ ਹੋਇਆ ਕਿ ਇਹ ਮੇਰੀ ਹੈ, ਸਦਾ ਨਾਲ ਰਹਿਣੀ ਹੈ, ਇਸ ਚੀਜ਼ ਦਾ ਤੂੰ ਹੰਕਾਰ ਕੀਤਾ ਹੋਇਆ ਹੈ। ਤੇ ਮਹਾਰਾਜ ਕਹਿੰਦੇ ਇਨ ਮੈਂ ਕਛ ਤੇਰੋ ਰੇ ਨਾਹਿਨ ਦੇਖੋ ਸੋਚ ਵਿਚਾਰੀ। ਕਹਿੰਦੇ ਤੂੰ ਸੋਚ ਵਿਚਾਰ ਕੇ ਵੇਖ ਭਲਿਆ, ਗਹੁ ਨਾਲ ਵੇਖ, ਚੰਗੀ ਤਰ੍ਹਾਂ ਸੋਚ ਸਮਝ, ਇਹਨਾਂ ਵਿੱਚੋਂ ਤੇਰਾ ਕੁਛ ਵੀ ਨਹੀਂ ਆ। ਨਾ ਤੇਰੀ ਇਸਤਰੀ ਤੇਰੇ ਨਾਲ ਨਿਭਣੀ ਹੈ, ਨਾ ਤੇਰਾ ਤਨ ਤੇਰੇ ਨਾਲ ਨਿਭਣਾ ਹੈ। ਸੋ ਮਹਾਰਾਜ ਕਹਿੰਦੇ ਰਤਨ ਜਨਮ ਆਪਣੋ ਤੈ ਹਾਰਿਓ ਗੋਬਿੰਦ ਗਤ ਨਹੀਂ ਜਾਣੀ। ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੀ ਤੂੰ ਕੀਮਤ ਨੂੰ ਨਹੀਂ ਜਾਣਦਾ।
ਮਹਾਰਾਜ ਸੱਚੇ ਪਾਤਸ਼ਾਹ ਦੇ ਮਾਰਗ ਨੂੰ ਨਹੀਂ ਜਾਣਦਾ, ਜਿਹੜਾ ਸਾਰਿਆਂ ਸੁੱਖਾਂ ਦਾ ਦਾਤਾ ਹੈ ਉਹਦੀ ਗਤ ਨਹੀਂ ਜਾਣੀ। ਤੇ ਇਹ ਜਿਹੜਾ ਰਤਨਾਂ ਦੇ ਮਾਫਕ ਖਾਲਸਾ ਜੀ ਜਨਮ ਹੈ, ਇਹਨੂੰ ਤੂੰ ਗਵਾ ਲਿਆ ਹੈ, ਹਾਰ ਲਿਆ ਹੈ। ਸੋ ਮਹਾਰਾਜ ਕਹਿੰਦੇ, ਨਿਮਖ ਨਾ ਲੀਨ ਭਇਓ ਚਰਨਨ ਸਿਉ ਬਿਰਥਾ ਔਦ ਸਿਰਾਨੀ। ਕਿ ਭਾਈ ਤੂੰ ਇਹ ਥੋੜਾ ਜਿੰਨਾ ਵੀ ਕਿਣਕਾ ਮਾਤਰ ਵੀ ਸੁਆਮੀ ਵਾਹਿਗੁਰੂ ਜੀ ਦੇ ਅੰਦਰ ਸਮਾਇਆ ਨਹੀਂ, ਉਹਨੂੰ ਯਾਦ ਤੂੰ ਕੀਤਾ ਨਹੀਂ, ਤੇ ਐਵੇਂ ਬੇਫਾਇਦਾ ਹੀ ਜਿਹੜੀ ਸਾਰੀ ਉਮਰ ਬਤੀਤ ਕਰ ਲਈ ਹੈ। ਮਹਾਰਾਜ ਇਹ ਸਮਝਾਉਂਦੇ ਹਨ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਭਾਈ ਸੰਸਾਰ ਵਿੱਚ ਆਏ ਹੋ, ਨਾਮ ਜਪੋ, ਬਾਣੀ ਪੜ੍ਹੋ, ਇਹ ਪਾਪਾਂ ਤੋਂ ਤੌਬਾ ਕਰੋ, ਨਰ ਅਚੇਤ ਪਾਪ ਤੇ ਡਰ ਰੇ। ਮਹਾਰਾਜ ਕਹਿੰਦੇ, ਉਹ ਬੇਖਬਰ ਬੰਦਿਆ, ਇਹ ਗੁਨਾਹਾਂ ਤੋਂ ਭੈ ਕਰ, ਇਹ ਜਿਹੜੇ ਗੁਨਾਹ ਹਨ ਇਹ ਤੈਨੂੰ ਲੈ ਕੇ ਬਹਿ ਜਾਣਗੇ, ਇਹ ਗੁਨਾਹ ਤੈਨੂੰ ਨਰਕਾਂ ਵਿੱਚ ਪਾ ਦੇਣਗੇ, ਇਹ ਤੋਂ ਡਰ। ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸਮਝਾਉਂਦੇ ਹਨ, ਦੀਨ ਦਇਆਲ ਸਗਲ ਭੈ ਭੰਜਨ ਸ਼ਰਨ ਤਾਹੇ ਤੁਮ ਪਰ ਰੇ। ਜਿਹੜਾ ਦੀਨਾਂ ਤੇ ਦਇਆ ਕਰਨ ਵਾਲਾ ਹੈ, ਗਰੀਬਾਂ ਤੇ ਕਿਰਪਾਲੂ ਰਹਿੰਦਾ ਹੈ, ਗਰੀਬਾਂ ਤੇ ਮਿਹਰਬਾਨ ਰਹਿੰਦਾ ਹੈ, ਜਿਹੜਾ ਖਾਲਸਾ ਜੀ ਸਾਰੇ ਭੈ ਡਰ ਨਾਸ ਕਰਨ ਵਾਲਾ ਵਾਹਿਗੁਰੂ ਹੈ, ਉਹਦੀ ਸ਼ਰਨ ਪੈ ਜਾ ਬੰਦਿਆ, ਉਹਦੀ ਸ਼ਰਨ ਪਿਆ ਤੈਨੂੰ ਸੁੱਖ ਪ੍ਰਾਪਤ ਹੋਵੇਗਾ, ਉਹਦੀ ਕਿਰਪਾ ਦੇ ਨਾਲ ਤੈਨੂੰ ਸੁੱਖ ਪ੍ਰਾਪਤ ਹੋਵੇਗਾ, ਕਿਉਂਕਿ ਉਹ ਗਰੀਬਾਂ ਤੇ ਦਇਆ ਕਰਨ ਵਾਲਾ ਵਾਹਿਗੁਰੂ ਹੈ। ਸੋ ਇਸ ਕਰਕੇ ਮਹਾਰਾਜ ਸਾਨੂੰ ਇਹੀ ਗੱਲ ਵਾਰ-ਵਾਰ ਬਾਣੀ ਵਿੱਚ ਸਮਝਾਉਂਦੇ ਆ ਕਿ ਪਾਪਾਂ ਤੋਂ ਡਰੀਏ, ਨਾਮ ਜਪੀਏ, ਵੇਦ ਪੁਰਾਣ ਜਾਸ ਗੁਣ ਗਾਵਤ ਤਾ ਕੋ ਨਾਮ ਹੀਐ ਮੋਹ ਧਰ ਰੇ। ਜਿਹੜੇ ਨਾਮ ਨੂੰ ਵੇਦ ਤੇ ਪੁਰਾਣ ਗਾਇਨ ਕਰਦੇ ਹਨ, ਉਸੇ ਵਾਹਿਗੁਰੂ ਜੀ ਦੇ ਨਾਮ ਨੂੰ ਆਪਣੇ ਹਿਰਦੇ ਵਿੱਚ ਧਾਰਨ ਕਰ, ਮਹਾਰਾਜ ਕਹਿੰਦੇ। ਸੋ ਖਾਲਸਾ ਜੀ ਕਿਉਂ ਕਰਨਾ ਧਾਰਨ ਵਾਹਿਗੁਰੂ ਜੀ ਦੇ ਨਾਮ ਨੂੰ? ਕਹਿੰਦੇ ਪਾਵਨ ਨਾਮ ਜਗਤ ਮੈਂ ਹਰ ਕੋ, ਸਿਮਰ ਸਿਮਰ ਕਸ ਮਲ ਸਭ ਹਰ ਰੇ। ਜਿਹੜਾ ਇਹ ਪਵਿੱਤਰ ਨਾਮ ਹੈ ਵਾਹਿਗੁਰੂ ਜੀ ਮਹਾਰਾਜ ਜੀਆਂ ਦਾ, ਜਹਾਨ ਦੇ ਅੰਦਰ, ਜਗਤ ਦੇ ਅੰਦਰ, ਇਹਨੂੰ ਉਚਾਰਨ ਕੀਤਿਆਂ, ਇਹਦਾ ਆਰਾਧਨ ਕੀਤਿਆਂ ਸਾਰੇ ਪਾਪ ਜਿਹੜੇ ਹਨ ਖਾਲਸਾ ਜੀ ਨਾਸ ਹੋ ਜਾਂਦੇ, ਦੂਰ ਹੋ ਜਾਂਦੇ। ਸਿਮਰ ਸਿਮਰ ਕਸਮਲ ਸਭ ਹਰ ਰੇ। ਵਾਹਿਗੁਰੂ ਨੂੰ ਸਿਮਰ ਸਿਮਰ ਕੇ ਯਾਦ ਕਰਦਾ ਹੈ, ਜਿਹੜਾ ਕਰਦਾ ਹੀ ਰਹਿੰਦਾ ਹੈ, ਉਹਦੇ ਸਾਰੇ ਕਸਮਲ ਹਨ ਜਿਹੜੇ ਖਾਲਸਾ ਜੀ ਪਾਪ ਹਨ ਦੂਰ ਹੋ ਜਾਂਦੇ, ਮਹਾਰਾਜ ਜੀ ਕਹਿੰਦੇ। ਸੋ ਮਾਨਸ ਦੇਹ ਬਹੁਰ ਨਹਿ ਪਾਵੈ, ਕਛੂ ਉਪਾਉ ਮੁਕਤ ਕਾ ਕਰ ਰੇ। ਕਹਿੰਦੇ ਜਿਹੜੀ ਮਨੁੱਖਾ ਦੇਹੀ ਤੈਨੂੰ ਮਿਲ ਗਈ ਹੈ, ਇਹ ਵਾਰ-ਵਾਰ ਤੈਨੂੰ ਨਹੀਂ ਮਿਲਣੀ, ਇਹ ਵਾਰ-ਵਾਰ ਤੇਰੇ ਹੱਥ ਮੌਕਾ ਨਹੀਂ ਆਉਣਾ, ਤੇ ਇਹਨੂੰ ਮੁਕਤ ਕਰਨ ਦਾ ਕੋਈ ਉਪਾਅ ਕਰ, ਕੋਈ ਸੋਝੀ ਤੈਨੂੰ ਰੱਬ ਨੇ ਦਿੱਤੀ ਹੈ, ਕੋਈ ਜੁਗਤੀ ਲਾ ਵੀ ਇਹ ਜਿਹੜੀ ਮਨੁੱਖਾ ਦੇਹੀ ਹੈ ਇਹਦੀ ਕਲਿਆਣ ਹੋ ਜਾਵੇ, ਇਹਦੇ ਵਾਸਤੇ ਉਪਰਾਲਾ ਕਰ, ਮਹਾਰਾਜ ਕਹਿੰਦੇ ਹਨ।
ਤੇ ਖਾਲਸਾ ਜੀ ਉਪਰਾਂ ਉਪਰਾਲਾ ਕੀ ਹੈ? ਨਾਨਕ ਕਹਿਤ ਗਾਏ ਕਰੁਣਾ ਮੈਂ ਭਵ ਸਾਗਰ ਕੈ ਪਾਰ ਉਤਰ ਰੇ। ਤੇ ਜਿਹੜਾ ਵਾਹਿਗੁਰੂ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਉਸਤਤੀ ਗਾਇਨ ਕਰਦਾ ਹੈ, ਵਾਹਿਗੁਰੂ ਜੀ ਦੇ ਗੁਣਾਂ ਨੂੰ ਗਾਇਨ ਕਰਦਾ ਹੈ, ਜੋ ਦਇਆ ਦਾ ਸਰੂਪ ਸਤਿਗੁਰੂ ਹੈ ਉਹਨੂੰ ਜਪਦਾ ਹੈ, ਧਿਆਉਂਦਾ ਗਾਉਂਦਾ ਹੈ ਖਾਲਸਾ ਜੀ, ਫਿਰ ਵਾਹਿਗੁਰੂ ਮਹਾਰਾਜ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕਹਿੰਦੇ ਉਹ ਫਿਰ ਭਵਜਲ ਤੋਂ ਪਾਰ ਉਤਰ ਜਾਂਦਾ, ਉਹ ਤੇ ਕਿਰਪਾ ਅਕਾਲ ਪੁਰਖ ਵਾਹਿਗੁਰੂ ਜੀ ਦੀ ਹੋ ਜਾਂਦੀ ਹੈ। ਸੋ ਇਸ ਕਰਕੇ ਮਹਾਰਾਜ ਜੀਆਂ ਦਾ ਜਿਹੜਾ ਨਾਮ ਹੈ ਖਾਲਸਾ ਜੀ, ਇਹ ਹਰ ਪ੍ਰਕਾਰ ਰੱਖਿਆ ਕਰਨ ਵਾਲਾ ਹੈ, ਲੋਕ ਪਰਲੋਕ ਵਿੱਚ ਸੁਹੇਲਾ ਹੁੰਦਾ ਹੈ। ਮਹਾਰਾਜ ਜੀ ਸੱਚੇ ਪਾਤਸ਼ਾਹ ਦੀ ਖੁਸ਼ੀ ਪ੍ਰਾਪਤ ਹੁੰਦੀ ਹੈ, ਅੰਤਰ ਆਤਮੇ ਸੋਝੀ ਆ ਜਾਂਦੀ ਹੈ ਖਾਲਸਾ ਜੀ। ਸੋ ਇਸ ਕਰਕੇ ਗੁਰੂ ਮਹਾਰਾਜ ਜੀ ਇਹੀ ਕਹਿੰਦੇ, ਭਾਈ ਆਪਣੇ ਮਨਾਂ ਨੂੰ ਸਮਝਾਈਏ, ਇਹਨਾਂ ਨੂੰ ਅੰਮ੍ਰਿਤ ਵੇਲੇ ਉਠਾਇਆ ਕਰੀਏ, ਉਦਮ ਕਰੀਏ, ਮਨ ਦੇ ਨਾਲ ਜੰਗ ਲੜੀਏ ਖਾਲਸਾ ਜੀ। ਜਿਹੜਾ ਆਪਣੇ ਮਨ ਦੇ ਨਾਲ ਜੰਗ ਕਰਦਾ ਹੈ ਉਹਨੂੰ ਫਿਰ ਸੱਚੇ ਪਾਤਸ਼ਾਹ ਦੀ ਖੁਸ਼ੀ ਪ੍ਰਾਪਤ ਹੁੰਦੀ ਹੈ। ਤੇ ਮਹਾਰਾਜ ਇਹੀ ਕਹਿੰਦੇ ਹਨ ਕਿ ਭਾਈ ਗੁਰੂ ਕਾ ਜਸ ਗਾਈਏ, ਜਿਹੜਾ ਸਾਰੀ ਸ੍ਰਿਸ਼ਟੀ ਨੂੰ ਰਚਣ ਵਾਲਾ ਸੁਆਮੀ ਹੈ, ਗੋਬਿੰਦ ਹੈ, ਉਹਨੂੰ ਗਾਈਏ, ਉਹਦਾ ਜਸ ਗਾਇਨ ਕਰਿਆ ਕਰੀਏ। ਸਾਧੋ ਗੋਬਿੰਦ ਗੋਬਿੰਦ ਕੇ ਗੁਣ ਗਾਵੋ। ਮਹਾਰਾਜ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਬਚਨ ਹਨ ਕਿ ਭਾਈ ਸੰਤ ਜਨੋ, ਉਹ ਜਿਹੜਾ ਸਾਰੀ ਸ੍ਰਿਸ਼ਟੀ ਦਾ ਮਾਲਕ ਹੈ ਉਹਦਾ ਜਸ ਗਾਇਆ ਕਰੋ। ਮਾਨਸ ਜਨਮ ਅਮੋਲਕ ਪਾਇਓ ਬਿਰਥਾ ਕਾਹੇ ਗਵਾਵੋ। ਜਿਹੜਾ ਇਹ ਅਮੋਲਕ ਰਤਨ ਤੁਹਾਨੂੰ ਜਨਮ ਮਿਲਿਆ ਹੈ, ਮਨੁੱਖਾ ਦੇਹੀ ਮਿਲੀ ਹੈ, ਇਹਨੂੰ ਕਿਉਂ ਵਿਅਰਥ ਗਵਾਉਂਦੇ ਹੋ? ਕਾਹਦਾ ਲਾਭ ਹੈ? ਸਾਰਾ ਸਾਰਾ ਦਿਨ ਕਿਰਤ ਵਿੱਚ ਲੱਗੇ ਰਹਿਣਾ, ਵਾਹਿਗੁਰੂ ਜੀ ਦੀ ਯਾਦ ਨਾ ਆਉਣੀ, ਸਾਰਾ ਸਾਰਾ ਦਿਨ ਹੱਸੀ ਜਾਣਾ, ਖੇਡੀ ਜਾਣਾ, ਬੋਲੀ ਜਾਣਾ ਬੇਵਿਰਥ, ਤੇ ਫਿਰ ਖਾਲਸਾ ਜੀ ਵਾਹਿਗੁਰੂ ਜੀ ਦਾ ਕਦੇ ਨਾਮ ਨਾ ਜਪਣਾ। ਤੁਸੀਂ ਵੇਖੋ ਸਾਰਾ ਸੰਸਾਰ ਹੀ ਐਵੇਂ ਕਰਦਾ, ਸਾਰਾ ਸਾਰਾ ਦਿਨ ਗੱਲਾਂ ਕਰੀ ਜਾਂਦੇ, ਮੁੱਖ ਨਹੀਂ ਥੱਕਦਾ, ਬਾਸੀ ਨਹੀਂ ਆਉਂਦੀ। ਪਰ ਜਿਸ ਵੇਲੇ ਵਾਹਿਗੁਰੂ ਜੀ ਦਾ ਨਾਮ ਲੈਣਾ ਪੈ ਜਾਵੇ ਖਾਲਸਾ ਜੀ ਸੁਸਤ ਚੜ੍ਹ ਜਾਂਦੀ ਹੈ। ਸਾਰਾ ਸਾਰਾ ਦਿਨ ਬੰਦਾ ਕੰਮ ਕਰਦਾ, ਥੱਕਦਾ ਨਹੀਂ, ਪਰ ਖਾਲਸਾ ਜੀ ਘੰਟਾ ਬਹਿਣਾ ਪੈ ਜੇ ਚੌਂਕੜਾ ਮਾਰ ਕੇ ਲੱਤਾਂ ਸੌਂ ਜਾਂਦੀਆਂ ਬੰਦੇ ਦੀਆਂ। ਇੰਨਾ ਆਲਸ ਖਾਲਸਾ ਜੀ ਇਹ ਬੰਦਾ ਵਾਹਿਗੁਰੂ ਜੀ ਦੇ ਨਾਮ ਜਪਣ ਵਿੱਚ ਕਰਦਾ। ਪਰ ਮਹਾਰਾਜ ਕਹਿੰਦੇ ਨਾ ਭਾਈ, ਪਾਪ ਕਰਨ ਲੱਗਿਆ ਆਲਸ ਕਰੋ, ਨੇਕੀ ਕਰਨ ਲੱਗਿਆ ਨਾ ਆਲਸ ਕਰੋ, ਗੁਰੂ ਕੀ ਬਾਣੀ ਪੜ੍ਹਨ ਲੱਗਿਆ ਨਾ ਆਲਸ ਕਰੋ, ਫਿਰ ਗੁਰੂ ਤੁਹਾਨੂੰ ਬਹੁਤ ਕੁਛ ਦੇਵੇਗਾ। ਤੇ ਪਰ ਆਪਾਂ ਮੁਕਤ ਉਲਟ ਕੰਮ ਕਰਦੇ ਹਾਂ ਖਾਲਸਾ ਜੀ। ਅਸੀਂ ਵਾਹਿਗੁਰੂ ਜੀ ਦਾ ਨਾਮ ਲੈਣ ਲੱਗੇ ਹਾਂ, ਸਾਨੂੰ ਪੈ ਜਾਂਦਾ ਹੈ ਕੁਛ, ਤੇ ਜਦੋਂ ਅਸੀਂ ਹੋਰ ਕੰਮ ਕਰਦੇ ਹਾਂ ਤਾਂ ਤਗੜੇ ਹੋ ਜਾਂਦੇ ਹਾਂ, ਰਾਜੀ ਹੋ ਜਾਂਦੇ ਹਾਂ। ਸੋ ਇਸ ਕਰਕੇ ਗੁਰੂ ਮਹਾਰਾਜ ਜੀ ਕਹਿੰਦੇ ਭਾਈ ਮਹਾਰਾਜ ਜੀ ਦੀ ਖੁਸ਼ੀ ਲੈਣ ਵਾਸਤੇ ਉਹਦੇ ਚਰਨਾਂ ਵਿੱਚ ਅਰਦਾਸ ਕਰੀਏ।
ਅਰਦਾਸ ਬੇਨਤੀ ਕਰੀਏ ਕਿ ਮਹਾਰਾਜ ਜੀ ਕਿਰਪਾ ਕਰੋ, ਸੱਚੇ ਪਾਤਸ਼ਾਹ ਮਿਹਰਾਂ ਕਰੋ, ਆਪ ਜੀ ਮਿਹਰਾਂ ਕਰਕੇ ਤਰਸ ਕਰਕੇ ਸਾਡੇ ਹਿਰਦੇ ਵਿੱਚ ਮਹਾਰਾਜ ਆਪਣੀ ਯਾਦ, ਆਪਣੇ ਯਾਦ ਜਿਹੜੀ ਹੈ ਉਹ ਭੇਜੋ, ਜਾਂ ਸਾਡੇ ਹਿਰਦੇ ਨੂੰ ਇਹ ਪਿਆਸ ਲੱਗੇ, ਸਾਨੂੰ ਇਹ ਸੋਝੀ ਆ ਜਾਵੇ ਵੀ ਅਸੀਂ ਤੇਰੇ ਤੋਂ ਵਿਛੜੇ ਹੋਏ ਹਾਂ ਤੇ ਸਾਨੂੰ ਬੈਰਾਗ ਲਾਓ, ਤੇ ਉਹ ਬੈਰਾਗ ਕਰਕੇ ਸਾਨੂੰ ਆਪ ਜੀ ਦਾ ਨਾਮ ਮਿਲੇ ਤੇ ਮਹਾਰਾਜ ਫਿਰ ਖੁਸ਼ੀਆਂ ਹਾਸਲ ਹੋਣ। ਤੇ ਵੇਖ ਲਓ ਮਹਾਰਾਜ ਜੀ ਦੇ ਬਚਨ ਹੀ ਹਨ, ਪ੍ਰਾਨੀ ਕਉ ਹਰ ਜਸ ਮਨ ਨਹੀਂ ਆਵੈ। ਜਿਹੜਾ ਪ੍ਰਾਣੀ ਹੈ, ਬੰਦਾ ਹੈ, ਇਹ ਵਾਹਿਗੁਰੂ ਜੀ ਦੀ ਮਹਿਮਾ ਨੂੰ ਆਪਣੇ ਚਿੱਤ ਵਿੱਚ ਨਹੀਂ ਟਿਕਾਉਂਦਾ ਕਦੇ। ਪ੍ਰਾਨੀ ਕਉ ਹਰ ਜਸ ਮਨ ਨਹੀਂ ਆਵੈ, ਹਰੀ ਵਾਹਿਗੁਰੂ ਜੀ ਦਾ ਜਸ ਜਿਹੜਾ ਹੈ ਇਹਦਾ ਚੇਤਾ ਹੀ ਬੰਦੇ ਨੂੰ ਨਹੀਂ ਆਉਂਦਾ। ਅਹਨਿਸ ਮਗਨ ਰਹਿ ਮਾਇਆ ਮੈਂ ਕਹੋ ਕੈਸੇ ਗੁਣ ਗਾਵੈ। ਕਿ ਕਹਿੰਦੇ ਦਿਨ ਰੈਣ ਇਹ ਧਨ ਦੌਲਤ ਦੇ ਅੰਦਰ ਹੀ ਖਚਤ ਰਹਿੰਦਾ, ਮਗਨ ਰਹਿੰਦਾ, ਮਸਤ ਰਹਿੰਦਾ, ਫਿਰ ਕਿੱਥੋਂ ਵਾਹਿਗੁਰੂ ਜੀ ਦੀ ਕੀਰਤੀ ਗਾਇਨ ਕਰੇਗਾ। ਤੇ ਮਹਾਰਾਜ ਕਹਿੰਦੇ ਪੂਤ ਮੀਤ ਮਾਇਆ ਮਮਤਾ ਸਿਉ ਇਹ ਬਿਧ ਆਪ ਬੰਧਾਵੈ। ਆਪਣੇ ਮੈਂ ਦਾ ਭਾਵ ਤੇ ਖਾਲਸਾ ਜੀ ਇਸੇ ਪ੍ਰਕਾਰ ਆਪਣੇ ਆਪ ਨੂੰ ਉੱਚਿਆਂ ਦੱਸੀ ਜਾਣਾ, ਆਪਣੇ ਬੱਚਿਆਂ ਵਿੱਚ ਟਿਕੇ ਰਹਿਣਾ, ਮਿੱਤਰਾਂ ਦੁਨੀਆਦਾਰੀ ਅਤੇ ਅਣਪਤ ਵਿੱਚ ਬੰਨੇ ਰਹਿਣਾ, ਇਸੇ ਕਰਕੇ ਵਾਹਿਗੁਰੂ ਚੇਤੇ ਨਹੀਂ ਆਉਂਦਾ। ਮ੍ਰਿਗ ਤ੍ਰਿਸ਼ਨਾ ਜਿਉ ਝੂਠੋ ਇਹ ਜੱਗ ਦੇਖ ਤਾਸ ਉਠ ਧਾਵੈ। ਕਹਿੰਦੇ ਜਿਵੇਂ ਰੇਤਲੇ ਮੈਦਾਨਾਂ ਵਿੱਚ ਸੂਰਜ ਦੀਆਂ ਜਿਹੜੀਆਂ ਕਿਰਨਾਂ ਪੈਣ ਕਰਕੇ ਖਾਲਸਾ ਜੀ ਤੇ ਉਹ ਜਿਹੜੇ ਮ੍ਰਿਗ ਆਦਿਕ ਹਨ ਉਹਨਾਂ ਨੂੰ ਲੱਗਦਾ ਕਿ ਪਾਣੀ ਹੈ, ਤੇ ਖਾਲਸਾ ਜੀ ਫਿਰ ਉਹ ਸੂਰਜ ਢਲਣ ਤੇ ਉਹਦੀ ਅਸਲੀਅਤ ਸਾਹਮਣੇ ਆ ਜਾਂਦੀ ਹੈ। ਇਵੇਂ ਹੀ ਮਾਇਆ ਦੀ ਪਦਾਰਥਾਂ ਦੀ ਜਿਹੜੀ ਲਾਲਸਾ ਹੈ ਇਹ ਖਾਲਸਾ ਜੀ ਇਵੇਂ ਹੀ ਲੱਗਦੀ ਹੈ। ਮਹਾਰਾਜ ਦੀ ਬਾਣੀ ਨੇ ਮ੍ਰਿਗ ਤ੍ਰਿਸ਼ਨਾ ਹੀ ਆਖਣਾ ਕੀਤੀ ਹੈ, ਮ੍ਰਿਗ ਤ੍ਰਿਸ਼ਨਾ ਜਿਉ ਝੂਠੋ ਇਹ ਜੱਗ। ਇਹ ਖਾਲਸਾ ਜੀ ਮਹਾਰਾਜ ਨੇ ਹਰਨ ਦੇ ਹਵਾਲੇ ਦਿੱਤੇ ਹਨ। ਸੰਸਾਰ ਕੂੜਾ ਹੈ ਤੇ ਖਾਲਸਾ ਜੀ ਇਹ ਜਦੋਂ ਸਮਾਂ ਬੀਤ ਜਾਂਦਾ ਉਸ ਵੇਲੇ ਭਾਸਦਾ ਵੀ ਇਹ ਕੂੜਾ ਹੈ, ਪਹਿਲਾਂ ਨਹੀਂ ਪਤਾ ਲੱਗਦਾ। ਪਹਿਲਾਂ ਤੇ ਲੋਕ ਕਹਿੰਦੇ ਭਾਈ ਜੋ ਸੰਸਾਰ ਵਿੱਚ ਹੈ ਉਹੀ ਸੱਚ ਹੈ, ਪਰ ਮਹਾਰਾਜ ਕਹਿੰਦੇ ਜਨ ਨਾਨਕ ਕੋਟਨ ਮੈਂ ਕੋ ਭਜਨ ਰਾਮ ਕੋ ਪਾਵੈ। ਪਰ ਕਰੋੜਾਂ ਵਿੱਚੋਂ ਹੀ ਖਾਲਸਾ ਜੀ ਕੋਈ ਵਿਰਲਾ ਹੈ ਪ੍ਰਾਣੀ ਜਿਹੜਾ ਵਾਹਿਗੁਰੂ ਜੀ ਦੇ ਸਿਮਰਨ ਨੂੰ ਪ੍ਰਾਪਤ ਕਰਦਾ ਹੈ, ਨਹੀਂ ਤੇ ਮੇਰੇ ਵਰਗੇ ਖਾਲਸਾ ਜੀ ਸਭ ਗੱਲਾਂ ਵਾਲੇ ਹਨ ਤੇ ਗੱਲਾਂ ਕਰਦੇ ਹੀ ਇੱਥੋਂ ਤੁਰ ਜਾਂਦੇ ਹਨ। ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਸਤਿਗੁਰੂ ਮਿਹਰਾਂ ਕਰਨ। ਗੁਰੂ ਮਹਾਰਾਜ ਤੋਂ ਬਿਨਾਂ ਖਾਲਸਾ ਜੀ ਕੋਈ ਰੱਖਣ ਵਾਲਾ ਨਹੀਂ ਜੇ, ਗੁਰੂ ਤੋਂ ਬਿਨਾਂ ਕਿਸੇ ਨੇ ਬਾਂਹ ਨਹੀਂ ਜੇ ਫੜਨੀ। ਸੋ ਇਸ ਕਰਕੇ ਵਾਹਿਗੁਰੂ ਜੀ ਦੇ ਨਾਮ ਨੂੰ ਸਿਮਰਿਆ ਕਰੀਏ। ਬੁੱਢਤ ਸੰਸਾਰ ਸਾਗਰ ਉਧਰੇ ਹਰ ਸਿਮਰ ਰਤਨਾਗਰ। ਸੋ ਇਸ ਕਰਕੇ ਸੰਸਾਰ ਵਿੱਚ ਡੁੱਬਦੇ ਹੋਏ ਜਿਹੜੇ ਨੇ ਉਹ ਵਾਹਿਗੁਰੂ ਜੀ ਦਾ ਨਾਮ ਜਪ ਕੇ ਹੀ ਖਾਲਸਾ ਜੀ ਆਰਾਧਨ ਕਰਕੇ ਹੀ ਤਰ ਸਕਦੇ ਆ, ਨਹੀਂ ਤੇ ਨਹੀਂ ਤਰ ਸਕਦੇ। ਸੋ ਇਸ ਕਰਕੇ ਮਹਾਰਾਜ ਜੀਆਂ ਦਾ ਠੰਡਾ ਨਾਮ ਸੀਤਲਾ ਹਰ ਨਾਮ ਤੇਰਾ ਪੂਰਨੋ ਠਾਕੁਰ ਪ੍ਰਭ ਮੇਰਾ। ਤੇਰਾ ਠੰਡਾ ਹੈ ਨਾਮ ਵਾਹਿਗੁਰੂ ਜੀ, ਹਿਰਦੇ ਦੀਆਂ ਤਪਸ਼ਾਂ ਨੂੰ ਜਿਹੜਾ ਮਿਟਾਉਣ ਵਾਲਾ ਹੈ, ਕਿਰਪਾ ਕਰੋ ਸਾਨੂੰ ਬਖਸ਼ੋ। ਆਓ ਅੱਜ ਦੀ ਹੱਡ ਬੀਤੀ ਖਾਲਸਾ ਜੀ ਸਰਵਣ ਕਰਨਾ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਮਹਾਰਾਜ ਜੀ ਦੀ ਕਿਰਪਾ ਸਦਕਾ ਜੋ ਆਈ ਹੈ।
ਮਹਾਰਾਜ ਸੱਚੇ ਪਾਤਸ਼ਾਹ ਦੀ ਰਹਿਮਤ ਵਰਤੀ ਤੇ ਖਾਲਸਾ ਜੀ ਇਹ ਹੱਡ ਬੀਤੀ ਜਿਹੜੀ ਇੱਕ ਭੈਣ ਨੇ ਸੁਣਾਉਣਾ ਕੀਤੀ ਹੈ, ਅਮਰੀਕਾ ਵਿੱਚ ਉਹ ਰਹਿੰਦੇ ਹਨ ਤੇ ਮਹਾਰਾਜ ਦੀ ਕਿਰਪਾ ਨਾਲ ਕਾਫੀ ਲੰਮੇ ਸਮੇਂ ਤੋਂ ਉਹਨਾਂ ਦਾ ਪਰਿਵਾਰ ਉੱਥੇ ਰਹਿੰਦਾ ਹੈ ਤੇ ਭੈਣ ਦਾ ਜਿਹੜਾ ਜੰਮਪਲ ਉੱਥੋਂ ਦਾ ਹੈ, ਪਰ ਫਿਰ ਵੀ ਪੰਜਾਬ ਦੇ ਵਿੱਚ ਕੁਝ ਪੜ੍ਹ ਕੇ ਗਈ ਹੈ, ਇੱਥੋਂ ਦੀ ਸੋਝੀ ਹੈ ਉਹਨੂੰ। ਤੇ ਮਹਾਰਾਜ ਦੀ ਕਿਰਪਾ ਨਾਲ ਖਾਲਸਾ ਜੀ ਸਤਿਗੁਰਾਂ ਨੂੰ ਮੰਨਣ ਵਾਲੀ ਹੈ, ਬਾਣੀ ਪੜ੍ਹਨ ਵਾਲੀ ਹੈ। ਤੇ ਉਹਨਾਂ ਨੇ ਦੱਸਣਾ ਕੀਤਾ ਕਿ ਜਿੱਦਾਂ ਹੁਣ ਦਾਸ ਦੀ ਖਾਲਸਾ ਜੀ ਜਿੱਥੋਂ ਤੱਕ ਹੱਡ ਬੀਤੀ ਪਹੁੰਚਦੀ ਹੈ, ਫਿਰ ਉੱਥੋਂ ਨੰਬਰ ਲੈ ਕੇ ਕਈ ਫੋਨ ਕਰਦੇ ਹਨ ਕਿ ਭਾਈ ਸਾਹਿਬ ਜੀ ਅਸੀਂ ਹੱਡ ਬੀਤੀ ਸੁਣੀ, ਤੁਹਾਡਾ ਨੰਬਰ ਮਿਲਿਆ ਤੇ ਅਸੀਂ ਵੀ ਆਪਣੀ ਹੱਡ ਬੀਤੀ ਦੱਸਣਾ ਚਾਹੁੰਦੇ ਹਾਂ। ਸੋ ਮੇਰੀ ਬੇਨਤੀ ਹੈ ਭਾਈ, ਜਿਹੜੇ ਐਵੇਂ ਜਿਨ੍ਹਾਂ ਦੇ ਨਾਲ ਇਹ ਕੌਤਕ ਹੁੰਦੇ ਹਨ ਉਹ ਜ਼ਰੂਰ ਦੱਸੋ। ਦਾਸ ਦਾ WhatsApp 'ਤੇ ਨੰਬਰ ਹੈ, ਜੇ ਮੈਂ ਨਹੀਂ ਵੀ ਰਿਪਲਾਈ ਕਰਦਾ ਤੇ ਤੁਸੀਂ ਮੈਨੂੰ ਮੈਸੇਜ ਕਰਕੇ ਉੱਥੇ ਰਿਕਾਰਡਿੰਗ ਕਰਕੇ ਤੇ ਉਹ ਭੇਜ ਦਿਆ ਕਰੋ, ਰਿਕਾਰਡਿੰਗ ਕਰਕੇ ਵੋਇਸ ਰਿਕਾਰਡ ਭੇਜ ਦਿਆ ਕਰੋ। ਦਾਸ ਜਦੋਂ ਵੀ ਸੁਣੇਗਾ ਜ਼ਰੂਰ ਆਪ ਜੀ ਨਾਲ ਗੱਲ ਕਰੇਗਾ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਭੈਣ ਨੇ ਐਵੇਂ ਹੀ ਖਾਲਸਾ ਜੀ ਕਿਤੇ ਹੱਡ ਬੀਤੀ ਸੁਣੀ ਤੇ ਉਹਨਾਂ ਨੇ ਫਿਰ ਦਾਸ ਨੂੰ ਮੈਸੇਜ ਕੀਤਾ, ਉਹਨਾਂ ਨੇ ਬੋਲ ਕੇ ਭੇਜਿਆ ਕਿ ਵੀਰ ਜੀ ਅੱਜ ਤੋਂ ਤਿੰਨ ਕੁ ਸਾਲ ਪਹਿਲਾਂ ਦੀ ਗੱਲ ਹੈ ਤੇ ਮੇਰੇ ਮਾਤਾ ਜੀ ਨੂੰ ਅਚਾਨਕ ਕੰਮ ਕਰਦੇ ਅਸੀਂ ਦੋਵੇਂ ਜਾਣੀਆਂ ਕਹਿੰਦੇ ਰਹਿੰਦੇ, ਸਾਡੇ ਫਾਦਰ ਸਾਹਿਬ ਵੀ ਪੂਰੇ ਹੋ ਗਏ ਆ, ਮੇਰਾ ਬ੍ਰਦਰ ਸੀ ਉਹਦਾ ਵੀ ਐਕਸੀਡੈਂਟ ਹੋ ਗਿਆ, ਉਹਦੀ ਮੌਤ ਹੋ ਗਈ ਸੀ, ਅਸੀਂ ਦੋਨੋਂ ਹੀ ਘਰ ਵਿੱਚ ਰਹਿੰਦੀਆਂ ਆ ਤੇ ਬੜੀ ਮਹਾਰਾਜ ਦੀ ਚਲੋ ਸਾਡੇ ਤੇ ਕਿਰਪਾ ਹੈ, ਸਾਰਾ ਕੰਮ ਕਾਜ ਅਸੀਂ ਕਰਦੀਆਂ। ਤੇ ਭੈਣ ਕਹਿੰਦੀ ਮੇਰਾ ਰਿਸ਼ਤਾ ਹੋਇਆ ਹੋਇਆ, ਚਲੋ ਚੰਗਾ ਪਰਿਵਾਰ ਹੈ, ਬਹੁਤ ਮਹਾਰਾਜ ਦੀ, ਉਹ ਵੀ ਮਾਂ ਪੁੱਤ ਨੇ ਦੋਵੇਂ ਅੱਗੇ, ਬੜੀ ਮਹਾਰਾਜ ਦੀ ਕਿਰਪਾ ਹੈ। ਤੇ ਭੈਣ ਦੱਸਦੀ ਹੈ ਕਿ ਇੱਕ ਦਿਨ ਅਚਾਨਕ ਅਸੀਂ ਘਰੇ ਕੰਮ ਕਰਦੀਆਂ ਸਾਂ, ਸਾਫ਼ ਸਫਾਈ ਕਰਦੀਆਂ ਸਾਂ ਤੇ ਮਾਤਾ ਨੂੰ ਚੱਕਰ ਆਇਆ, ਚੱਕਰ ਆਉਣ ਕਰਕੇ ਬੇਹੋਸ਼ ਹੋ ਗਈ। ਜਦੋਂ ਬੇਹੋਸ਼ ਹੋ ਗਈ ਹੌਸਪੀਟਲ ਖੜੀ ਤੇ ਉੱਥੇ ਖਾਲਸਾ ਜੀ ਉਹਨਾਂ ਨੇ ਕਈ ਪ੍ਰਕਾਰ ਦੇ ਟੈਸਟ ਕੀਤੇ ਪਰ ਮਾਤਾ ਹੋਸ਼ ਵਿੱਚ ਨਾ ਆਵੇ। ਖਾਲਸਾ ਜੀ ਕੋਈ ਵਾਹਿਗੁਰੂ ਜਾਣੇ ਕਹਿੰਦੇ ਕੀ ਖੇਡ ਬਣੀ, ਡਾਕਟਰ ਕਹਿੰਦੇ ਵੀ ਕੀ ਕਾਰਨ ਹੈ ਕੋਈ, ਉਹ ਕਹਿੰਦੇ ਸੀ ਵੀ ਇਹਨਾਂ ਨੂੰ ਕੋਈ ਅਟੈਕ ਆਇਆ ਤੇ ਇਹ ਇਸ ਕਰਕੇ ਸ਼ਾਇਦ ਹੋਇਆ ਨਾ। ਖਾਲਸਾ ਜੀ ਦਿਮਾਗ ਦੀ ਕੋਈ ਨਾਸ ਫਟੀ ਸੀ, ਕੋਈ ਕੁਛ ਨਹੀਂ ਸੀ ਹੋਇਆ, ਉਹਨਾਂ ਸਾਰੇ ਟੈਸਟ ਕਰਕੇ ਵੇਖ ਲਏ ਸੀ, ਸਭ ਕੁਝ ਕਰ ਲਿਆ ਸੀ ਤੇ ਉਹ ਕਹਿੰਦੇ ਸੀ ਵੀ ਇਹਦੇ ਦਿਮਾਗ ਦੇ ਵਿੱਚ ਤਾਂ ਕੋਈ ਇਹੋ ਜਿਹੀ ਹਲਚਲ ਨਹੀਂ ਹੋਈ, ਕੀ ਕਾਰਨ ਹੋ ਸਕਦਾ। ਡਾਕਟਰਾਂ ਨੇ ਇੱਕ ਤੋਂ ਜਗ੍ਹਾ ਅੱਗੇ ਰੈਫਰ ਕੀਤਾ, ਉਹਨਾਂ ਨੇ ਡਾਕਟਰ ਵੀ ਖਾਲਸਾ ਜੀ ਹੋਰ ਬੁਲਾਉਣੇ ਕੀਤੇ, ਕਈ ਪ੍ਰਕਾਰ ਦੇ ਟੈਸਟ ਉਹਨਾਂ ਨੇ ਕੀਤੇ। ਕਹਿੰਦੇ ਵੀ ਪੰਜ ਛੇ ਦਿਨ ਅਸੀਂ ਟੈਸਟ ਹੀ ਕਰਾਉਂਦੇ ਰਹੇ ਹਾਂ, ਮੇਰੀ ਮਾਤਾ ਨੂੰ ਲੈ ਕੇ ਕਦੇ ਕਿਤੇ ਕਦੇ ਕਿਤੇ ਬਾਹਰ ਇੱਦਾਂ ਡਾਕਟਰ ਆਇਆ ਕਰਨ, ਕਈ ਕੁਛ ਹੋਇਆ ਕਰੇ, ਪਰ ਉਹਦਾ ਮਾਤਾ ਦਾ ਕੋਈ ਇਲਾਜ ਨਹੀਂ ਉਹਨਾਂ ਨੂੰ ਲੱਭਾ ਵੀ ਇਹ ਕਿੱਥੇ ਕੀ ਗੱਲ ਹੋਈ। ਪਰ ਜੀਂਦੀ ਸੀ, ਸਰੀਰ ਚੱਲਦਾ ਸੀਗਾ ਪਰ ਅੱਖਾਂ ਨਹੀਂ ਸੀ ਖੋਲ੍ਹਦੀ, ਬੇਹੋਸ਼ ਹੋ ਗਈ ਸੀ। ਤੇ ਉਸ ਤੋਂ ਬਾਅਦ ਕਹਿੰਦੇ ਇੱਕ ਮਹੀਨਾ ਲਗਾਤਾਰ ਇੱਦਾਂ ਹੀ ਚੱਲਿਆ ਕੰਮ, ਬੈੱਡ ਸੋਲ ਮੇਰੀ ਮਾਤਾ ਨੂੰ ਹੋ ਗਿਆ। ਤੇ ਭੈਣ ਕਹਿੰਦੀ ਕਿ ਮੈਂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸਾਂ ਕਰਦੀ ਰਹੀ ਕਿ ਮਹਾਰਾਜ ਕਿਰਪਾ ਕਰੋ ਵੀ ਮੇਰੀ ਮਾਤਾ ਕੱਲੀ ਕੱਲੀ ਮੇਰਾ ਸਹਾਰਾ ਇੱਥੇ, ਤੇ ਮਾਤਾ ਠੀਕ ਹੋ ਜਾਵੇ, ਰਾਜੀ ਹੋ ਜਾਵੇ, ਤੇ ਮੈਂ ਆਪ ਜੀ ਦੇ ਚਰਨਾਂ ਵਿੱਚ ਮਹਾਰਾਜ ਜੀ ਸੇਵਾ ਕਰਾਂਗੀ। ਐਵੇਂ ਅਰਦਾਸ ਬੇਨਤੀ ਕੀਤੀ। ਤੇ ਭੈਣ ਦੱਸਦੀ ਆ ਕਿ ਮੈਂ ਬਾਬਾ ਦੀਪ ਸਿੰਘ ਸਾਹਿਬ ਬਾਰੇ ਮੈਨੂੰ ਸਾਰਾ ਪਤਾ, ਤੇ ਮੈਂ ਮਹਾਰਾਜ ਦੀ ਕਿਰਪਾ ਨਾਲ ਮੇਰੀ ਸ਼ਰਧਾ ਉਹਨਾਂ ਤੇ ਬਹੁਤ ਹੈ। ਮੈਂ ਇੱਥੇ ਜਦੋਂ ਵੀ ਦਰਬਾਰ ਸਾਹਿਬ ਪਹਿਲਾਂ ਵੀ ਆਈ ਹਾਂ ਤੇ ਮੈਂ ਸ਼ਹੀਦਾਂ ਸਾਹਿਬ ਵਾਲੇ ਪਾਸੇ ਕਮਰਾ ਲੈਂਦੀ ਹੁੰਦੀ ਸਾਂ, ਤਾਂ ਸ਼ਹੀਦਾਂ ਸਾਹਿਬ ਅਰਦਾਸ ਬੇਨਤੀ ਕਰਨੀ, ਸ਼ਹੀਦਾਂ ਸਾਹਿਬ ਰਹਿ ਕੇ ਸੇਵਾ ਕਰਨੀ। ਤੇ ਇਵੇਂ ਕਹਿੰਦੀ ਮੈਨੂੰ ਉੱਥੋਂ ਦੀ ਚਲੋ ਸੋਝੀ ਸੀ, ਉੱਥੋਂ ਸੰਗਤ ਚੁਪਹਿਰਾ ਕੱਟਦੀ ਉਹ ਵੀ ਮੈਨੂੰ ਪਤਾ ਸੀ, ਪਰ ਮੈਂ ਆਪ ਨਹੀਂ ਸੀ ਕਦੇ ਚੁਪਹਿਰਾ ਕੱਟਿਆ, ਪਰ ਮੈਂ ਉੱਦਾਂ ਉੱਥੇ ਹਾਜ਼ਰੀ ਬੜੀ ਵਾਰ ਭਰੀ ਸੀ ਜਦੋਂ ਜਾਂਦੀ ਸਾਂ, ਕਿਉਂਕਿ ਸਾਡਾ ਇੱਕ ਚਾਚਾ ਹੈ ਉਹ ਇੱਥੇ ਆ ਗਿਆ ਸੀ, ਉਹ ਵੀ ਬਾਹਰ ਹੀ ਸੀਗੇ, ਉਹ ਇੱਥੇ ਆਪਣਾ ਪਰਿਵਾਰ ਲੈ ਕੇ ਆਏ ਸੀ, ਉਹ ਇੱਥੇ ਰਹਿੰਦੇ ਆ। ਸਾਡੀ ਵੀ ਇੱਥੇ ਜ਼ਮੀਨ ਹੈਗੀ ਆ ਫਾਦਰ ਸਾਹਿਬ ਦੀ, ਤੇ ਪਰ ਇਹ ਉੱਥੇ ਰਹਿਣ, ਇਹ ਉੱਥੋਂ ਨਾ ਆਏ, ਅਸੀਂ ਉੱਥੇ ਰਹਿੰਦੇ ਸਾਂ। ਕਹਿੰਦੇ ਵੀ ਮੈਂ ਨਾ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕੀਤੀ, ਮਹਾਰਾਜ ਕਿਰਪਾ ਕਰੋ ਸੱਚੇ ਪਾਤਸ਼ਾਹ, ਜੇ ਮੇਰੀ ਮਾਤਾ ਰਾਜੀ ਹੋ ਜਾਏ ਮੈਂ ਅਖੰਡ ਪਾਠ ਸਾਹਿਬ ਕਰਾਵਾਂਗੀ। ਇਹ ਬੇਨਤੀ ਮਹਾਰਾਜ ਦੇ ਚਰਨਾਂ ਵਿੱਚ ਕੀਤੀ। ਉਸ ਤੋਂ ਬਾਅਦ ਭੈਣ ਕਹਿੰਦੀ ਕਿ ਮੈਂ ਬਾਣੀ ਮੰਮੀ ਲਾਗੇ ਬਹਿ ਕੇ ਪੜ੍ਹੀ ਜਾਣੀ, ਕਿਉਂਕਿ ਇੱਕ ਕਮਰਾ ਸਾਨੂੰ ਦੇ ਦਿੱਤਾ। ਉਹ ਕਹਿੰਦੇ ਵੀ ਜਦੋਂ ਕੋਈ ਹਲਚਲ ਹੀ ਨਹੀਂ, ਸਾਨੂੰ ਪਤਾ ਹੀ ਨਹੀਂ ਲੱਗ ਰਿਹਾ ਕਰਨਾ ਕੀ ਹੈ। ਤੇ ਦਿਨ ਵਿੱਚ ਦੋ ਦੋ ਵਾਰ ਉਹ ਚੈੱਕ ਕਰਦੇ ਸੀ, ਕੁਛ ਨਹੀਂ ਸੀ ਪਤਾ। ਉਹਨਾਂ ਨੇ ਸਾਨੂੰ ਇਹ ਕਹਿ ਦਿੱਤਾ ਸੀ ਵੀ ਸ਼ਾਇਦ ਇਹ ਕੋਮਾਂ 'ਚ ਚਲੀ ਗਈ ਹੈ, ਕੋਮਾਂ 'ਚ ਚਲੇ ਚਲੇ ਗਏ ਆ ਇਹ, ਵੀ ਇਹਨਾਂ ਦੀ ਹੁਣ ਰੱਬ ਹੀ ਵਾਹਿਗੁਰੂ ਮਿਹਰ ਕਰ ਸਕਦੇ ਆ ਵੀ ਕਿੱਦਾਂ ਉੱਠਦੇ ਆ, ਕਿੰਨਾ ਕਦੋਂ ਉੱਠਦੇ ਆ। ਤੇ ਭੈਣ ਦੱਸਦੀ ਕਹਿੰਦੀ ਵੀ ਮੈਂ ਜਦੋਂ ਉੱਥੇ ਬੈਠੀ ਤੇ ਮੈਂ ਪਾਠ ਕਰਦੀ ਕਰਦੀ ਨਾ ਉੱਥੇ ਜਿਹੜਾ ਟੇਬਲ ਬਣਿਆ ਉੱਥੇ ਬੈਠੀ ਬੈਠੀ ਸੌਂ ਗਈ। ਕਹਿੰਦੀ ਸੁੱਤਿਆਂ ਨਾ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਤੇ ਮੇਰਾ ਮੇਰੀ ਜਿਹੜਾ ਰੂਹ ਸੀ ਜਾਂ ਸੂਖਸ਼ਮ ਸਰੀਰ ਸੀ ਜਿਹੜਾ ਸੁਪਨੇ ਵਿੱਚ ਜਾਂਦਾ, ਉਹ ਕਹਿੰਦੀ ਬਾ ਮਹਾਰਾਜ ਦੇ ਘਰ ਚਲਾ ਗਿਆ, ਬਾਬਾ ਦੀਪ ਸਿੰਘ ਸਾਹਿਬ ਸ਼ਹੀਦਾਂ ਸਾਹਿਬ ਚਲਾ ਗਿਆ। ਕਹਿੰਦੀ ਮੈਂ ਦਰਸ਼ਨ ਕਰਨ ਡਈ ਆ ਮਹਾਰਾਜ ਦੇ ਚਰਨਾਂ ਵਿੱਚ, ਦਰਸ਼ਨ ਕਰਕੇ ਮੈਂ ਅਰਦਾਸ ਵੀ ਇਹੋ ਕਰਨ ਡਈ ਆ, ਮਹਾਰਾਜ ਮਾਤਾ ਰਾਜੀ ਹੋ ਜਾਵੇ, ਕਿਰਪਾ ਕਰੋ ਸੱਚੇ ਪਾਤਸ਼ਾਹ, ਮਿਹਰ ਕਰੋ, ਮੈਂ ਆਪ ਜੀ ਦੇ ਚਰਨਾਂ ਕਮਲਾਂ ਵਿੱਚ ਰਹਿ ਕੇ ਇੱਕ ਹਫ਼ਤਾ ਮਹਾਰਾਜ ਜੀ ਇੱਥੇ ਸੇਵਾ ਕਰਾਂਗੀ ਜਿੰਨੀ ਮੇਰੇ ਕੋਲ ਹੋਵੇਗੀ, ਮੇਰੀ ਮਾਤਾ ਰਾਜੀ ਹੋ ਜਾਵੇ। ਕਹਿੰਦੀ ਇੱਦਾਂ ਮੈਂ ਨਾ ਸੁਪਨੇ ਵਿੱਚ ਅਰਦਾਸ ਮਹਾਰਾਜ ਦੇ ਚਰਨਾਂ 'ਚ ਕਰਨ ਡਈ ਆ। ਕਹਿੰਦੀ ਅਰਦਾਸ ਕੀਤੀ, ਉੱਠੀ ਬਾਅਦ ਵਿੱਚ ਤੇ ਮੈਂ ਬੜਾ ਸੋਚਿਆ ਵੀ ਮੈਂ ਕੀ ਕਰਾਂ, ਕੀ ਕਾਰਨ ਹੋਵੇਗਾ ਮੈਨੂੰ ਇਵੇਂ ਦਾ ਸੁਪਨਾ ਆਇਆ। ਕਹਿੰਦੀ ਵੀ ਮੇਰਾ ਮਨ ਕਹਿਣ ਲੱਗ ਪਿਆ ਵੀ ਨਹੀਂ ਮੈਂ ਪੰਜਾਬ ਜਾਵਾਂ। ਫੇਰ ਮਨ ਕਵੇ ਵੀ ਮਾਤਾ ਇੱਥੇ ਤੇਰੀ ਇੱਦਾਂ ਮੰਜੇ 'ਤੇ ਪਈ ਐ ਤੇ ਤੂੰ ਕਹਿੰਦੀ ਆ ਪੰਜਾਬ ਜਾਣਾ। ਤੇ ਕਹਿੰਦੀ ਫਿਰ ਮੈਂ ਜਿੱਥੇ ਮੇਰਾ ਰਿਸ਼ਤਾ ਹੋਇਆ ਉਹ ਮਿਲਦੇ ਗਿਲਦੇ ਆ, ਸਾਡੇ ਘਰੇ ਆਉਂਦੇ ਜਾਂਦੇ ਆ, ਤੇ ਉਹ ਵੀ ਮੇਰੇ ਹਸਬੈਂਡ ਜਿਹਨੇ ਗਾਂਹ ਬਣਨਾ ਸੀਗਾ ਉਹ ਵੀ ਉੱਥੇ ਆ ਗਿਆ, ਉਹਦੀ ਮਾਤਾ ਜੀ ਵੀ। ਤੇ ਉਹਨਾਂ ਨੂੰ ਮੈਂ ਕਿਹਾ ਵੀ ਤੁਸੀਂ ਇਵੇਂ ਕਰੋ ਵੀ ਤੁਸੀਂ ਜੇ ਇੱਥੇ ਰਹਿ ਲਓ ਤੇ ਅਸੀਂ ਮੈਂ ਪੰਜਾਬ ਜਾ ਕੇ ਆਉਣਾ ਚਾਹੁੰਦੀ, ਮੈਂ ਇੱਕ ਹਫ਼ਤੇ 'ਚ ਡੇਢ ਹਫ਼ਤੇ 'ਚ ਮੁੜ ਆਵਾਂਗੀ। ਤੇ ਉਹਨਾਂ ਨੇ ਵੀ ਮੈਨੂੰ ਸਮਝਾਉਣਾ ਕੀਤਾ ਵੀ ਪੁੱਤ ਤੇਰੀ ਮਾਤਾ ਇੱਥੇ ਦਾਖਲ ਹੈ, ਵੀ ਤੂੰ ਉੱਥੇ ਕੀ ਕਰਨ ਜਾਣਾ। ਕਹਿੰਦੀ ਮੈਂ ਉਹਨਾਂ ਨੂੰ ਚੰਗੀ ਤਰ੍ਹਾਂ ਸਮਝਾਇਆ ਕਿ ਮੇਰੀ ਸ਼ਰਧਾ ਬਾਬਾ ਦੀਪ ਸਿੰਘ ਸਾਹਿਬ 'ਤੇ ਬੜੀ ਆ ਤੇ ਮੈਂ ਚਾਹੁੰਦੀ ਹਾਂ ਵੀ ਮੈਂ ਉੱਥੇ ਜਾ ਕੇ ਮੱਥਾ ਟੇਕ ਕੇ ਆਵਾਂ ਤੇ ਮਹਾਰਾਜ ਮੇਰੇ 'ਤੇ ਕਿਰਪਾ ਕਰਨ। ਤੇ ਖਾਲਸਾ ਜੀ ਚਲੋ ਕਹਿੰਦੇ ਪਹਿਲਾਂ ਤੋਂ ਮੰਨੇ ਨਹੀਂ, ਜੱਕੋ ਤੱਕੇ ਕੀਤਿਆਂ ਉਹ ਮੰਨ ਗਏ।
ਕਹਿੰਦੀ ਮੈਂ ਟਿਕਟ ਕਰਾ ਕੇ ਤੇ ਪੰਜਾਬ ਆ ਗਈ। ਜਦੋਂ ਇੱਥੇ ਆਈ, ਇੱਥੇ ਆ ਕੇ ਮੈਂ ਸ਼ਹੀਦਾਂ ਸਾਹਿਬ ਲਾਗੇ ਹੋਟਲ 'ਚ ਕਮਰਾ ਲਿਆ ਤੇ ਕਹਿੰਦੀ ਫਿਰ ਮੈਂ ਇਕੱਲੀ ਨਾ ਆਈ, ਮੇਰੀ ਇੱਕ ਫਰੈਂਡ ਸੀ ਉੱਥੋਂ, ਉਹਨੂੰ ਮੈਂ ਨਾਲ ਲੈ ਕੇ ਆਈ ਸੀ। ਖਰਚਾ ਉਹਦਾ ਮੈਂ ਕੀਤਾ ਸਾਰਾ ਤੇ ਉਹਨੂੰ ਮੈਂ ਕਿਹਾ ਵੀ ਆਪਾਂ ਚੱਲਦੇ ਹਾਂ। ਮੈਂ ਅਸੀਂ ਦੋਵੇਂ ਜਾਣੀਆਂ ਇੱਥੇ ਆਈਆਂ। ਚਲੋ ਉਹ ਵੀ ਨਾਲੇ ਪੰਜਾਬ ਘੁੰਮ ਗਈ, ਹੈ ਤਾਂ ਉਹ ਵੀ ਪੰਜਾਬ ਦੀ ਸੀ ਤੇ ਉਹ ਬਹੁਤ ਛੋਟੀ ਸੀ ਜਦੋਂ ਪੰਜਾਬ ਤੋਂ ਗਈ ਸੀ। ਕਹਿੰਦੇ ਅਸੀਂ ਜਦੋਂ ਦੋਵੇਂ ਆਈਆਂ, ਅਸੀਂ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਬਾਬਾ ਦੀਪ ਸਿੰਘ ਸਾਹਿਬ ਦੇ ਘਰ, ਕਹਿੰਦੀ ਮੈਂ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਜਾਂ ਦੁਪਹਿਰ ਤੱਕ ਜਿੰਨੀ ਮੇਰੇ ਕੋਲ ਹੋਣੀ ਮੈਂ ਸੇਵਾ ਕਰਨੀ। ਇੱਕ ਹਫ਼ਤਾ ਮੈਂ ਸੇਵਾ ਕੀਤੀ, ਇੱਕ ਹਫ਼ਤਾ ਹੋਣ 'ਚ ਅਜੇ ਇੱਕ ਦਿਨ ਬਾਕੀ ਸੀ। ਜਦੋਂ ਛੇ ਕੁ ਦਿਨ ਹੋ ਗਏ ਸੀਗੇ, ਹਫ਼ਤੇ ਵਾਸਤੇ ਸੇਵਾ ਕਰਨ ਆਏ ਸੀ ਵੀ ਸੁਪਨਾ ਆਇਆ ਜ਼ਰੂਰ ਕਰਨੀ ਹੈ। ਤੇ ਜਦੋਂ ਇੱਕ ਦਿਨ ਬਾਕੀ ਸੀ, ਕਹਿੰਦੀ ਵੀ ਮੈਂ ਸੇਵਾ ਕਰਦੇ ਉਸ ਦਿਨ ਮੈਨੂੰ ਬੜਾ ਵੈਰਾਗ ਆਇਆ ਕਿ ਮਹਾਰਾਜ ਜੀ ਸੇਵਾ ਵੀ ਸੰਪੂਰਨ ਹੋ ਚੱਲੀ ਹਫ਼ਤੇ ਦੀ, ਤੇ ਸ਼ਹੀਦੋ ਸਿੰਘੋ ਕਿਰਪਾ ਕਰੋ ਜੇ ਮਾਤਾ ਉੱਠ ਪਵੇ, ਰਾਜੀ ਹੋ ਜਾਵੇ। ਤੇ ਖਾਲਸਾ ਜੀ ਉਹ ਭੈਣ ਕਹਿੰਦੀ ਸੱਚ ਜਾਣਿਓ ਜਦੋਂ ਮੈਂ ਅਰਦਾਸ ਕੀਤੀ, ਅਗਲੇ ਦਿਨ ਮੈਂ ਅਜੇ ਆਈ ਸਾਂ ਸੇਵਾ ਤੇ, ਅੱਠ ਕੁ ਵਜੇ ਆਈ ਹਾਂ ਤੇ ਬਰਤਨਾਂ ਦੀ ਸੇਵਾ ਕਰਦੀ ਹਾਂ। ਅੱਠ ਕੁ ਵਜੇ ਆਈ ਦਰਸ਼ਨ ਮੇਲੇ ਕਰਕੇ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨ ਤੇ, ਤੇ ਮੈਂ ਲੰਗਰ ਹਾਲ ਵਿੱਚ ਆ ਗਈ ਭਾਂਡਿਆਂ ਦੀ ਸੇਵਾ ਕਰਨ। ਕਹਿੰਦੀ ਮੈਂ ਭਾਂਡਿਆਂ ਦੀ ਸੇਵਾ ਕਰਦੀ ਸਾਂ, ਮੈਨੂੰ ਫੋਨ ਆਇਆ ਤੇ ਮੈਂ ਫੋਨ ਚੱਕਿਆ ਨਾ ਕਿਉਂਕਿ ਹੱਥ ਮੇਰੇ ਗਿੱਲੇ ਸੀ। ਮੈਂ ਕਿਹਾ ਚਲੋ ਰੋਕ ਕੇ ਕੋਈ ਕਰਦਾ ਹੋਣਾ, ਚੁੱਕਦੀ ਹਾਂ। ਤੇ ਮੈਨੂੰ ਬਹੁਤ ਜ਼ਿਆਦਾ ਫੋਨ ਜਦੋਂ ਆਏ, ਫਿਰ ਮੈਂ ਹੱਥ ਧੋ ਕੇ ਇੱਕ ਸਾਈਡ 'ਤੇ ਹੋ ਕੇ ਫੋਨ ਦੇਖਿਆ ਤੇ ਉਹ ਫੋਨ ਜਿਹੜੇ ਸੀਗੇ ਉਹ ਉੱਥੋਂ ਬਾਹਰੋਂ ਆਉਂਦੇ ਸੀ। ਮੈਂ ਚੱਕਿਆ, ਮੈਂ ਪਹਿਲਾਂ ਮੇਰਾ ਮਨ ਘਬਰਾ ਗਿਆ ਵੀ ਪਤਾ ਨਹੀਂ ਕੀ ਹੋ ਗਿਆ ਹੋਣਾ। ਤੇ ਮੈਂ ਬਾਬਾ ਦੀਪ ਸਿੰਘ ਸਾਹਿਬ ਨੂੰ ਕਿਹਾ, ਬਾਬਾ ਜੀ ਚੰਗੀ ਖਬਰ ਹੋਵੇ ਵੀ ਮਹਾਰਾਜ ਅੱਜ ਦਾ ਅੱਜ ਦਾ ਦਿਨ ਮੇਰਾ ਲਾਸਟ ਸੀ ਸੇਵਾ ਦਾ, ਚੰਗੀ ਖਬਰ ਹੋਵੇ। ਤੇ ਕਹਿੰਦੇ ਮੈਂ ਫੋਨ ਚੱਕਿਆ ਤੇ ਉਹਨੇ ਜਿਹੜਾ ਜਿੰਨਾ ਮੇਰਾ ਰਿਸ਼ਤਾ ਹੋਇਆ ਉਹਨੇ ਮੈਨੂੰ ਕਿਹਾ ਵੀ ਤੂੰ ਆ ਜਾ ਵਾਪਸ, ਤੇਰੀ ਮੰਮੀ ਉੱਠ ਪਏ ਨੇ, ਮਤਲਬ ਉਹਨਾਂ ਨੂੰ ਹੋਸ਼ ਆ ਗਈ ਆ। ਤੇ ਖਾਲਸਾ ਜੀ ਭੈਣ ਕਹਿੰਦੀ ਵੀ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ 'ਚ ਉੱਥੇ ਖੜੀ ਖਲੋਤੀ ਨੇ ਮੱਥਾ ਟੇਕਿਆ ਵੀ ਧੰਨ ਹੋ ਸ਼ਹੀਦੋ ਸਿੰਘੋ, ਵੀ ਮੈਨੂੰ ਸੁਪਨੇ ਵਿੱਚ ਹੀ ਤੁਸੀਂ ਖੇਡ ਵਰਤਾਈ, ਮੇਰੇ ਕੋਲ ਸੇਵਾ ਲੈਣੀ ਸੀ, ਮਹਾਰਾਜ ਮੇਰੀ ਸੇਵਾ ਕਰਕੇ ਹੀ ਜੇ ਮਾਤਾ ਨੇ ਉੱਠਣਾ ਸੀ ਮੈਂ ਪਹਿਲਾਂ ਆ ਜਾਣਾ ਸੀ। ਤੇ ਕਹਿੰਦੀ ਇੱਦਾਂ ਮੈਂ ਸੇਵਾ ਮਹਾਰਾਜ ਦੇ ਚਰਨਾਂ 'ਚ ਸੱਤਵੇਂ ਦਿਨ ਅਜੇ ਕਰਦੀ ਸਾਂ ਤੇ ਮਾਤਾ ਠੀਕ ਹੋ ਗਈ। ਮੇਰੀ ਉਹਨਾਂ ਨਾਲ ਗੱਲ ਕਰਾਈ, ਚੰਗੀ ਭਲੀ ਉਹ ਬੋਲੀ, ਕੋਈ ਉਹਨੂੰ ਕਿਸੇ ਪ੍ਰਕਾਰ ਦੀ ਦਿੱਕਤ ਨਹੀਂ ਆਈ, ਕੋਈ ਕੁਛ ਨਹੀਂ, ਕੋਈ ਉਹ ਉਹਨਾਂ ਨੂੰ ਬਾਅਦ 'ਚ ਡਾਕਟਰ ਨੇ ਕੁਛ ਵੀ ਨਹੀਂ ਜਦੋਂ ਰੱਖਿਆ, ਉਹਨਾਂ ਨੇ ਥੋੜ੍ਹੇ ਦਿਨ ਟੈਸਟ ਵਗੈਰਾ ਕੀਤੇ, ਸਭ ਕੁਝ ਮੈਡੀਸਨ ਵਗੈਰਾ ਲਿਖ ਕੇ ਦਿੱਤੀ। ਪਰ ਮੈਂ ਉਹਨਾਂ ਗੱਲ ਵੀ ਫੋਨ 'ਤੇ ਕੀਤੀ ਵੀ ਮਾਤਾ ਜੀ ਤੁਸੀਂ ਠੀਕ ਹੋ, ਵੀ ਤੁਸੀਂ ਇੱਥੇ ਰਹੋ, ਮੈਂ ਇੱਥੇ ਪੰਜਾਬ ਆਈ ਹਾਂ ਬਾਬਾ ਦੀਪ ਸਿੰਘ ਸਾਹਿਬ ਦੇ ਸੇਵਾ ਕਰਨ, ਮੈਂ ਥੋੜ੍ਹੇ ਦਿਨਾਂ 'ਚ ਆ ਜਾਣਾ। ਤੇ ਐਵੇਂ ਕਹਿੰਦੀ ਮਹਾਰਾਜ ਨੇ ਮੇਰੀ ਜਿਹੜੀ ਬਾਂਹ ਫੜੀ, ਸਤਿਗੁਰਾਂ ਨੇ ਕਿਰਪਾ ਕੀਤੀ ਤੇ ਮੇਰੀ ਮਾਤਾ ਨੂੰ ਰਾਜੀ ਕੀਤਾ ਸੱਤਵੇਂ ਦਿਨ। ਤੇ ਮੇਰਾ ਭਰੋਸਾ ਜਿਹੜਾ ਦੁੱਗਣਾ ਹੋ ਗਿਆ ਸੀ। ਪਹਿਲਾਂ ਡੋਲ ਗਿਆ ਸੀ ਵੀ ਛੇ ਦਿਨ ਹੋ ਗਏ ਆ, ਹੋਇਆ ਕੁਛ ਨਹੀਂ। ਤੇ ਸੱਤਵੇਂ ਦਿਨ ਮਹਾਰਾਜ ਨੇ ਕਰ ਖਾਲਸਾ ਜੀ ਇਹ ਸੋਚਣ ਵਿਚਾਰਨ ਵਾਲੀ ਗੱਲ, ਕਈ ਵਾਰ ਅਸੀਂ ਬਹੁਤ ਲੰਮੇ ਸਮੇਂ ਤੋਂ ਜਾਂਦੇ ਹੁੰਦੇ ਹਾਂ ਤੇ ਜਦੋਂ ਕਿਤੇ ਲਾਸਟ ਵਾਰ ਜਾਣਾ ਹੁੰਦਾ ਉਦੋਂ ਆਪਾਂ ਹਟ ਜਾਂਦੇ ਹਾਂ ਤੇ ਕੀ ਪਤਾ ਉਦੋਂ ਹੀ ਖੇਡ ਵਰਤਣੀ ਹੋਵੇ। ਸੋ ਇਸ ਕਰਕੇ ਸਬਰ ਸੰਤੋਖ ਦੇ ਨਾਲ ਸੇਵਾ ਸਿਮਰਨ ਕਰਨਾ ਚਾਹੀਦਾ, ਮਹਾਰਾਜ ਫਲ ਜ਼ਰੂਰ ਦਿੰਦੇ ਆ। ਸੋ ਐਵੇਂ ਖਾਲਸਾ ਜੀ ਇਹ ਭੈਣ ਦੀ ਹੱਡ ਬੀਤੀ ਸੀ, ਮਹਾਰਾਜ ਨੇ ਕਿਰਪਾ ਕੀਤੀ, ਸਤਿਗੁਰਾਂ ਨੇ ਮਿਹਰਾਂ ਕੀਤੀਆਂ ਤੇ ਖਾਲਸਾ ਜੀ ਉਹਦੀ ਮਾਤਾ ਨੂੰ ਰਾਜੀ ਕਰ ਦਿੱਤਾ।
ਤੇ ਮਾਤਾ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਰਾਜੀ ਹੋਈ। ਤੇ ਵੇਖੋ ਭੈਣ ਨੂੰ ਸੁਪਨਾ ਆਇਆ ਤੇ ਉਹਨੇ ਮੰਨਿਆ ਵੀ। ਖਾਲਸਾ ਜੀ ਸ਼ਰਧਾ ਭਾਵਨਾ ਰੱਖ ਕੇ ਸ਼ਹੀਦਾਂ ਸਾਹਿਬ ਜਾ ਕੇ ਸੇਵਾ ਵੀ ਕੀਤੀ ਤੇ ਬਾਬਾ ਦੀਪ ਸਿੰਘ ਸਾਹਿਬ ਨੇ ਵੇਖੋ ਕਿੱਡੀ ਕਲਾ ਵਰਤਾਉਣਾ ਕੀਤੀ ਹੈ। ਭਾਈ ਜੇ ਸੇਵਾ ਸਿਮਰਨ ਕਰਾਂਗੇ ਤੇ ਸੁੱਖ ਤਾਈਓ ਪ੍ਰਾਪਤ ਹੋਵੇਗਾ। ਜੇ ਕਰਨਾ ਕੁਛ ਨਹੀਂ ਆ ਤੇ ਮੂੰਹੋਂ ਕਹੀ ਜਾਣਾ ਕਿ ਰੱਬ ਸਾਨੂੰ ਸਭ ਕੁਝ ਦੇ ਦੇਵੇ, ਇਦਾਂ ਕੁਛ ਨਹੀਂ ਪ੍ਰਾਪਤ ਹੁੰਦਾ, ਉਹ ਤੇ ਕਰਮਾਂ ਦੀ ਫਿਰ ਖੇਡ ਹੈ। ਤੇ ਜੇ ਆਪਣੇ ਕਰਮਾਂ ਨੂੰ ਬਦਲਣਾ ਫਿਰ ਤਗੜੇ ਹੋ ਕੇ ਸੇਵਾ ਕਰੋ, ਸਿਮਰਨ ਅਭਿਆਸ ਕਰੋ, ਸਤਿਗੁਰੂ ਦੀ ਕਲਾ ਵਰਤੇਗੀ, ਮਹਾਰਾਜ ਦੀ ਮਿਹਰ ਹੋਵੇਗੀ। ਸੋ ਸੱਚੇ ਪਾਤਸ਼ਾਹ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਮਿਹਰਾਂ ਕਰਨ, ਭੁੱਲਾਂ ਦੀ ਖਿਮਾ ਬਖਸ਼ ਦੇਣੀ ਖਾਲਸਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।